ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਅਸੀਂ ਇੱਕ ਡਿਜ਼ਾਈਨ ਦੱਸਦੇ ਹਾਂ, ਕਮੀਜ਼ ਦੇ ਬਾਰਡਰ ਦਾ ਡਿਜ਼ਾਈਨ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ। ਤੇ ਤੁਹਾਨੂੰ ਕਮੀਜ਼ ਦੇ ਬਾਰਡਰ ਦਾ ਡਿਜ਼ਾਈਨ ਦੱਸਦੇ ਹਾਂ। ਦੇਖੋ, ਇਹ ਕਮੀਜ਼ ਦਾ ਬਾਰਡਰ ਹੈ ਤੇ ਇੱਥੇ ਆਪਾਂ ਡਿਜ਼ਾਈਨ ਬਣਾਉਣਾ। ਜਿੰਨਾ ਤੁਸੀਂ ਕਮੀਜ਼ ਦੀ ਲੇਡੀ ਮੋੜਨੀ ਓਨਾ ਕੱਪੜਾ ਰੱਖ ਲਓ, ਬਾਅਦ ਦੇ ਵਿੱਚ ਤੁਸੀਂ ਡਿਜ਼ਾਈਨ ਬਣਾਓ। ਇਹ ਕਮੀਜ਼ ਦੇ ਬਾਰਡਰ ਤੇ ਛਿੰਦੀ ਦਾ ਡਿਜ਼ਾਈਨ ਹੈ ਇਹ। ਦੇਖੋ, ਇਹ ਡੱਬੀ ਵਾਲੀ, ਇਹ ਡੱਬੀਆਂ ਬਣੀਆਂ ਬਣਾਈਆਂ। ਦੇਖੋ, ਇਹਦੇ ਵਿੱਚ ਇਸ ਤਰ੍ਹਾਂ ਇਹ 'ਤੇ ਬਣਾਉਣਾ ਡਿਜ਼ਾਈਨ ਤੁਸੀਂ। ਦੇਖੋ, ਹੁਣ ਕੱਚੀ ਪਿਲਸਣ ਨਾਲ ਬਣਾ ਕੇ ਫਿਰ ਵੀ ਤੁਸੀਂ ਇਹਨੂੰ ਉਹ ਕਰ ਸਕਦੇ ਹੋ। ਅਸੀਂ ਵੀ ਕੱਚੀ ਨਾਲ ਹੀ ਬਣਾਇਆ ਕਰਾਂਗੇ। ਹੁਣ ਇਹ ਬਾਰਡਰ ਦਾ ਡਿਜ਼ਾਈਨ ਹੈ ਛਿੰਦੀ ਦਾ। ਇਸ ਤਰ੍ਹਾਂ ਤੁਸੀਂ ਬਣਾਈ ਜਾਣਾ, ਐਡਾ ਬਾਰਡਰ ਤੁਹਾਡਾ ਬਣ ਜੂਗਾ। ਇੱਕ ਤੁਸੀਂ ਇੱਥੇ ਵਿਚਾਲੇ ਬਣਾਉਣੀ ਹੈ। ਦੇਖੋ, ਇਕੱਲਾ ਇਹ 'ਤੇ ਵੀ ਛਿੰਦੀ ਦੀ ਕਢਾਈ ਹੋਊਗੀ। ਤੇ ਇਹ ਤੁਸੀਂ ਜੇ ਥੱਲੇ ਹੋਰ ਇਹਨੂੰ ਖੁੱਲ੍ਹਾ ਕਰਨਾ ਡਿਜ਼ਾਈਨ ਨੂੰ, ਤਾਂ ਥੱਲੇ ਤੁਸੀਂ ਇੱਕ ਵੀ ਇਸ ਤਰ੍ਹਾਂ ਇਹਨੂੰ ਥੋੜ੍ਹਾ ਜਿਹਾ ਉੱਚਾ ਕਰ ਲਓ। ਥੱਲੇ ਇੱਥੇ ਹੋਰ ਡੱਬੀਦਾਰ ਇਸ ਤਰ੍ਹਾਂ ਛਿੰਦੀ ਦੀ ਬਣਾ ਲਓ ਬਾਰਡਰ ਜਿਹਾ। ਹੁਣ ਅੱਗੇ ਵੀ ਇਸੇ ਤਰ੍ਹਾਂ ਹੀ ਬਣਾਉਣਾ। ਦੇਖੋ, ਇਹ ਬਹੁਤ ਹੀ ਸੌਖਾ ਡਿਜ਼ਾਈਨ ਆ, ਬਹੁਤ ਸੋਹਣਾ ਕਮੀਜ਼ ਸੂਟ ਲੱਗਦਾ ਇਹਦੇ ਨਾਲ। ਦੇਖੋ, ਇਸ ਤਰ੍ਹਾਂ ਇਹ ਬਣੂਗਾ।
ਇਸ ਤਰ੍ਹਾਂ ਇਹ ਡਿਜ਼ਾਈਨ ਬਣੂਗਾ। ਇੱਧਰ ਦੁਬਾਰਾ ਇੱਧਰੋਂ ਬਣ ਜੂਗਾ ਫਿਰ। ਦੇਖੋ, ਇਸ ਤਰ੍ਹਾਂ ਤੁਸੀਂ ਬਾਰਡਰ 'ਤੇ ਕਮੀਜ਼ ਦੇ ਉੱਤੇ ਬਣਾਉਂਦੇ ਜਾਣਾ ਅਤੇ ਦੁਪੱਟੇ ਦੇ ਪੱਲਿਆਂ 'ਤੇ ਬਣਾ ਸਕਦੇ ਹੋ, ਜਿਹੜੇ ਛੋਟੇ ਪੱਲੇ ਹੁੰਦੇ ਉਹਨਾਂ 'ਤੇ ਡਿਜ਼ਾਈਨ ਬਣਾ ਸਕਦੇ ਹੋ। ਇਹ ਬਹੁਤ ਸੋਹਣਾ ਲੱਗੂਗਾ ਇਹ ਡਿਜ਼ਾਈਨ ਬਣ ਕੇ ਤਿਆਰ ਹੋਊਗਾ ਜਦੋਂ। ਅਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਚਲੋ ਜੀ, ਆਪਾਂ ਇੱਕ ਵੀਡੀਓ ਅੱਗੇ ਵੀਡੀਓ ਲੈ ਕੇ ਫੇਰ ਆਵਾਂਗੇ। ਉਦੋਂ ਤੱਕ ਤੁਸੀਂ ਸਾਡੇ ਚੈਨਲ ਨੂੰ ਵੀਡੀਓ ਵੇਖ ਕੇ ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।